ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ। ਲਓ ਜੀ, ਟਾਈਮ ਜੀ ਸਵੇਰ ਦਾ ਤੇ ਆਪਾਂ ਬਣਾਵਾਂਗੇ ਸਬਜ਼ੀ। ਸਬਜ਼ੀ ਮੈਂ ਕੱਟ ਕੇ ਧੋ ਬਣਾ ਕੇ ਰੱਖ ਲਈ ਆ। ਆ ਵੇਖੋ, ਗਾਜਰਾਂ, ਆਲੂ, ਇਧਰ ਅਦਰਕ, ਲਸਣ, ਪਿਆਜ਼, ਇਧਰ ਧਨੀਆ, ਸਭ ਤਿਆਰੀ ਕੀਤੀ। ਆਪਾਂ ਲਾਈਏ ਤੜਕਾ। ਤੇ ਸਾਰੇ ਭਰਾਵਾਂ ਨੂੰ ਰਿਕਵੈਸਟ, ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜੇ ਪਹਿਲੀਆਂ ਭੈਣਾਂ ਜਿੱਦਾਂ ਸੋਹਣੇ ਸੋਹਣੇ ਕਮੈਂਟ ਕਰਦੀਆਂ, ਇਦਾਂ ਸੋਹਣੇ ਸੋਹਣੇ ਕਮੈਂਟ ਕਰੋ, ਵੱਧ ਤੋਂ ਵੱਧ ਵੀਡੀਓ ਵਾਚ ਕਰੋ ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਤੇ ਚਲੋ ਜੀ, ਨਾਲ ਨਾਲ ਆਪਾਂ ਤੜਕਾ ਨਾ ਆਪਾਂ ਤੇਲ ਦਾ ਹੀ ਲਾਉਂਦੇ ਆ। ਤਰੀ ਵਾਲੀ ਸਬਜ਼ੀ ਜਿੱਦਾਂ ਚਣਿਆਂ ਦੀ ਹੋਈ, ਆਲੂ ਮਟਰਾਂ ਦੀ ਹੋਈ ਨਾ, ਇਹਨੂੰ ਰਿਫਾਈਂਡ ਦਾ ਤੜਕਾ ਵਧੀਆ ਲੱਗਦਾ। ਦੋ ਮਿਰਚਾਂ ਹਰੀਆਂ ਪਾ ਦਿੰਦੇ ਆ ਤੇ ਆਪਾਂ ਕੋ ਥੋੜੀ ਕੁ ਲਾਲ ਪਾ ਦਾਂਗੇ ਮਾੜੀ ਜਿਹੀ। ਆਲੂ ਮੈਂ ਦੋ ਹੀ ਪਾਏ ਕਿਉਂਕਿ ਗਾਜਰਾਂ ਕਿਲੋ ਆ। ਸ਼ਾਮੀ ਭਾਈ ਜਿਹੜਾ ਸ਼ਾਮੀ ਆਇਆ, ਚਾਲੀ ਰੁਪਏ ਕਿਲੋ ਦੇ ਕੇ ਗਿਆ ਗਾਜਰਾਂ ਫਿਰ। ਚਲੋ ਜੀ, ਹੁਣ ਜਦ ਤੇਲ ਗਰਮ ਹੋ ਜੇ, ਮੈਂ ਨਾ ਚਿਰ ਧਨੀਆ ਧੋ ਲਾਂ। ਜਿਹੜੇ ਭੈਣ ਭਰਾ ਨਵੇਂ ਆਏ ਚੈਨਲ ਤੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਜਿੱਦਾਂ ਭੈਣਾਂ ਸੋਹਣੇ ਸੋਹਣੇ ਕਮੈਂਟ ਕਰਦੀਆਂ, ਸਾਰੀਆਂ ਭੈਣਾਂ ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਪੋਰਟ ਕਰੋ, ਵੱਧ ਤੋਂ ਵੱਧ। ਚਲੋ, ਤੇਲ ਗਰਮ ਹੋ ਗਿਆ, ਜੀਰਾ ਦਿੱਤਾ ਪਾ। ਹੁਣ ਆਪਾਂ ਅਦਰਕ, ਲਸਣ, ਪਿਆਜ਼, ਹਰੀ ਮਿਰਚ।
ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਜਦੋਂ ਜ਼ਿਆਦੀਆਂ ਗਾਜਰਾਂ ਹੋਣ ਫਿਰ ਆਲੂਆਂ ਦੀ ਜ਼ਿਆਦਿਆਂ ਦੀ ਨਹੀਂ ਲੋੜ, ਜੇ ਗਾਜਰਾਂ ਥੋੜ੍ਹੀਆਂ ਹੋਣ ਫਿਰ ਆਲੂ ਜ਼ਿਆਦੇ ਪਾਈਦੇ ਆ। ਤੇ ਨਾ ਜ਼ਿਆਦਾ ਮੈਂ ਅਦਰਕ ਲਸਣ ਹੀ ਪਾਇਆ, ਕਿਉਂਕਿ ਗਾਜਰਾਂ ਤਾਂ ਤੁਹਾਨੂੰ ਪਤਾ ਵੈਸੇ ਤਾਕਤ ਵਾਲੀਆਂ ਹੁੰਦੀਆਂ, ਇਹਦੇ ਵਿੱਚ ਜ਼ਿਆਦਾ ਨਹੀਂ ਸਮਾਨ ਪਾਉਣ ਦੀ ਲੋੜ। ਬਸ ਹੁਣ ਸਬਜ਼ੀ ਵਾਲੀ ਹਿੰਗ ਪਾ ਦਈਏ, ਇੱਕ ਇਹਦੇ ਨਾਲ ਸਵਾਦ ਵਧੀਆ ਹੋ ਜਾਊਗਾ, ਇੱਕ ਉੱਦਾਂ ਵੀ ਵਧੀਆ ਖਾਣੀ ਚਾਹੀਦੀ ਹੈ। ਸਿੰਪਲ ਜਿਹਾ ਆਪਾਂ ਤੜਕਾ ਲਾਉਣਾ, ਆਪਾਂ ਜ਼ਿਆਦਾ ਕੋਈ ਨਹੀਂ। ਗਾਜਰਾਂ ਦਾ ਤੇ ਜਦੋਂ ਜੂਸ ਕੱਢ ਕੇ ਪੀਏ ਕਿੰਨਾ ਸਵਾਦ ਲੱਗਦਾ। ਆਲੂ ਤੇ ਤਾਂ ਪਾਈਦੇ ਆ ਵੀ ਜੇ ਜ਼ਿਆਦਾ ਸਬਜ਼ੀ ਬਣਾਉਣੀ ਹੋਵੇ ਤੇ ਚਲੋ ਇਹ ਟੱਬਰ ਦਾ ਖਰਚਾ ਤੇ ਵਧੀਆ ਸਰਜੇ। ਚੱਲ ਹੁਣ ਬਣਾਉਂਦੇ ਸਬਜ਼ੀ, ਨਾਲੇ ਹੁਣ ਪ੍ਰਸ਼ਾਦਾ ਛਕਦੇ, ਨਾਲ ਰਾਤ ਨੂੰ ਛਕਾਂਗੇ। ਸਵੇਰੇ ਰੱਬ ਰਾਖਾ, ਸਵੇਰੇ ਦਿਨ ਚੜੂ ਤੇ ਬਾਬਾ ਨਾਨਕ ਆਪੇ। ਲੂਣ ਪਾ ਦਈਏ। ਬਹੁਤ ਘੱਟ ਵੱਧ ਹੋਊ ਤੇ ਫੇਰ ਸਹੀ, ਘੱਟ ਦਾ ਇਲਾਜ ਹੋ ਜਾਊਗਾ ਤੇ ਵੱਧ ਨੂੰ ਫਿਰ ਕੀ ਕਰਨਾ। ਹੁਣ ਸਿਆਲ ਇਹੋ ਕੁਛ, ਆਲੂ ਗਾਜਰਾਂ, ਆਲੂ ਗੋਭੀ, ਆਲੂ ਮਟਰ। ਮੂਲੀਆਂ ਤੇ ਹੋ ਗਈਆਂ ਸਸਤੀਆਂ, ਸ਼ਾਮੀ ਤੀਹਾਂ ਦੀਆਂ ਦੋ ਕਿਲੋ ਦੇਣ ਡਏ ਸੀ। ਮਿਰਚ ਮਾੜੀ ਜਿਹੀ ਤੇਜ਼ ਹੀ ਰੱਖਣੀ, ਮਿੱਠੀ ਮਿੱਠੀ ਜਿਹੀ ਸਬਜ਼ੀ ਨਹੀਂ ਚੰਗੀ ਲੱਗਦੀ। ਚਲੋ ਜੀ, ਪਾਉਣ ਨੂੰ ਤੇ ਆਪਾਂ ਜੋ ਮਰਜ਼ੀ ਇਹਦੇ ਵਿੱਚ ਪਾ ਸਕਦੇ, ਪਰ ਫਾਇਦਾ ਨਹੀਂ ਕੋਈ। ਲਓ ਜੀ, ਇਹਨੂੰ ਸਵੇਰੇ ਜਦੋਂ ਚਾਹ ਪੀਤੀ ਉਦੋਂ ਨਾਲ ਮੈਂ ਮੁੜ ਕੇ ਸਬਜ਼ੀ ਚੀਰ ਲਈ। ਹੁਣ ਮੈਂ ਨਹਾ ਨੂਹ ਕੇ ਫਿਰ ਮੈਂ ਤੜਕਾ ਮੈਂ ਲਾਉਣੀ। ਇਹ 'ਚ ਪਾਣੀ ਪਾਉਣਾ ਪੈਣਾ, ਤੁਹਾਨੂੰ ਪਤਾ ਗਾਜਰਾਂ ਸਬਜ਼ੀ ਦੇ ਵਿੱਚ ਪਾਣੀ ਪਾਉਣਾ ਪੈਂਦਾ। ਲਓ, ਚਲੋ ਜੀ, ਹੁਣ ਇਹਨੂੰ ਆਪਾਂ ਧਨੀਆ ਮੈਂ ਨਾਲ ਹੀ ਪਾ ਦੇਣਾ। ਚਲੋ ਜੀ, ਗਾਜਰਾਂ ਦੀ ਸਬਜ਼ੀ ਵਿੱਚ ਮਟਰ ਮੁਟਰ ਪਾਏ ਹੋਣ, ਨਾਲ ਹੋਵੇ ਦਹੀਂ, ਮੱਖਣੀ ਤੇ ਨਾਲ ਹੋਵੇ ਮਕਈ ਦੀ ਰੋਟੀ, ਕਿੰਨੀ ਸਵਾਦ ਲੱਗਦੀ ਆ। ਵੇਹਨੇ ਆ, ਨਾ ਹੋਵੇ ਆਪਾਂ ਮਕਈ ਦੀਆਂ ਪਕਾ ਲੈਂਦੇ ਦੋ, ਆਪਾਂ ਕਿਹੜਾ ਕਿਤੇ ਕੁਛ ਲਿਆਉਣਾ, ਆਟਾ ਹੈਗਾ। ਕੁੜੀ ਨੂੰ ਕਣਕ ਦੀ ਲਾ ਦਾਂਗੀ, ਮੈਂ ਮਕਈ ਦੀ ਲਾ ਲੂੰਗੀ। ਹੋਰ ਮੈਂ ਆਪਣੇ ਜੋਗੇ ਫੁਲਕੇ ਲਾਉਣੇ, ਡੈਡੀ ਇਹਦਾ ਤੇ ਇੱਥੇ ਨਹੀਂ, ਉਹ ਪਿੰਡ ਨੂੰ ਗਏ ਅੱਜ ਰਾਸ਼ਨ ਦਾ ਕਰਕੇ ਪਰਚੀਆਂ ਕੱਟਣੀਆਂ ਉਹ ਵੀ।
ਜੀ ਵੇਖੋ ਗਾਜਰਾਂ ਦੀ ਸਬਜ਼ੀ ਆਪਣੀ ਬਣ ਰਹੀ ਹੈ, ਪਾਣੀ ਪਾਇਆ ਅਜੇ, ਹੁਣ ਐਨ ਪਾਣੀ ਸੁੱਕ ਜੇ, ਨਾਲੇ ਆਲੂ ਗਲ ਜਾਣਗੇ, ਨਾਲੇ ਗਾਜਰਾਂ। ਚਲੋ ਜੀ, ਇਹਦੇ ਮੈਂ ਰਸੋਈ ਐਨ ਇੱਕ ਵਾਰੀ ਸਲੈਬ ਸਾਫ਼ ਕਰਤੀ ਸਾਰੀ। ਵੇਖੋ, ਖਲਾਰਾ ਜਿਹਾ ਨਹੀਂ ਚੰਗਾ ਲੱਗਦਾ। ਚਲੋ ਜੀ, ਸਬਜ਼ੀ ਬਣੂਗੀ ਤੇ ਮਿਲਦੇ ਆ ਦੂਜੀ ਵੀਡੀਓ ਦੇ ਵਿੱਚ, ਨਾਲ ਮਕਈ ਦੀਆਂ ਰੋਟੀਆਂ ਤੇ ਨਾਲ ਗਾਜਰਾਂ ਦੀ ਸਬਜ਼ੀ। ਬਸ ਇਹ ਵੀਡੀਓ ਇੰਨੀ ਆ। ਚੰਗੀ ਲੱਗੀ ਲਾਈਕ ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਭ ਭੈਣ ਭਰਾ ਸਪੋਰਟ ਕਰੋ। ਜਿੱਥੋਂ ਜਿੱਥੋਂ ਤੱਕ ਵੀ ਵੀਡੀਓ ਜਾਂਦੀ ਆ, ਵੱਧ ਤੋਂ ਵੱਧ ਆਵਾਜ਼ ਕਰੋ, ਸ਼ੇਅਰ ਕਰੋ, ਲਾਈਕ ਕਰੋ, ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਪੋਰਟ ਕਰੋ। ਬਹੁਤ ਸਪੋਰਟ ਦੀ ਜ਼ਰੂਰਤ, ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਆ।